ਸਭ ਤੋਂ ਦੁੱਖ ਦੀ ਗੱਲ ਪਤਾ ਕੀ ਹੈ? ਮਤਲਬ ਇੱਕ ਅੱਛੀ ਗੱਲ ਹੈ, ਇੱਕ ਦੁੱਖ ਦੀ ਗੱਲ ਹੈ। ਅੱਛੀ ਗੱਲ ਇਹ ਹੈ ਕਿ ਜਦੋਂ ਮੈਨੂੰ ਇਹਨਾਂ ਨੇ ਲੋਕੇਸ਼ਨ ਭੇਜੀ ਤੇ ਲੋਕੇਸ਼ਨ ਦੇ ਉੱਤੇ ਮੈਂ ਆਇਆ ਹੈ, ਤਾਂ ਮੈਨੂੰ ਰਾਹ 'ਚ ਬੰਦਿਆਂ ਨੂੰ ਮੈਂ ਪੁੱਛਿਆ, ਯਾਰ ਅੱਗੇ ਮਿੱਟੀ ਸੁੱਟੀ ਹੋਈ ਸੀ ਇੱਥੇ, ਤਾਂ ਮੈਨੂੰ ਜਿਹਦੇ ਜਿਹਦੇ ਕੋਲੇ ਮੈਂ ਕਹਿੰਦਾ ਆਇਆ ਝੋਟੇ ਤੇ ਜਾਣਾ, ਮੈਨੂੰ ਰਸਤਾ ਵੀ ਦੱਸ ਕੇ ਗਏ, ਵਿਖਾ ਕੇ ਵੀ ਗਏ। ਤੇ ਜੇ ਕਿਤੇ ਤੁਸੀਂ ਅੱਜ ਕੱਲ੍ਹ ਦੇ ਲੀਡਰ ਦਾ ਪੁੱਛ ਲਓ ਕਿਸੇ ਕੋਲੋਂ ਤਾਂ ਗਾਲ ਕੱਢਦੇ ਤੇ ਨਾ ਐਡਰੈਸ ਦੱਸਦੇ ਆ। ਇੱਕ ਇਹੋ ਜਿਹਾ ਬੰਦਾ, ਉਸ ਬੰਦੇ ਉੱਤੇ ਮੈਨੂੰ ਹੁਣੇ ਦੱਸ ਰਿਹਾ, ਮੈਨੂੰ ਵੀ ਪਤਾ ਥੋੜਾ ਲਈ ਪਰਚਿਆਂ ਵਾਲੀ ਧੂੜ ਕੱਢੀ ਪਈ ਹੈ। ਹੋਰ ਛੱਡੋ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਭਗਵੰਤ ਸਿੰਘ ਮਾਨ, ਮੈਂ ਤੈਨੂੰ ਕਹੂੰਗਾ, ਆ ਖੜੇ ਇਹਨਾਂ ਦੇ ਬਜ਼ੁਰਗ, 2 ਸਾਲ ਪਹਿਲਾਂ ਦਾ ਪਰਚਾ, ਇਹ ਸੁਣ ਲਾ ਧਿਆਨ ਨਾਲ, ਨਹੀਂ ਤਾਂ ਬਾਅਦ ਚ ਜਵਾਬ ਦੇਣੇ ਪੈਣੇ ਆ। 2 ਸਾਲ ਪਹਿਲਾਂ ਇੱਥੇ ਪੁਲਿਸ ਅਰੈਸਟ ਕਰਨ ਆਈ ਸੀ, ਬਿਨਾਂ ਲੇਡੀ ਪੁਲਿਸ ਤੋਂ ਆਈ ਹੈ। ਬਿਨਾਂ ਲੇਡੀ ਪੁਲਿਸ ਤੋਂ ਜਦੋਂ ਆਈ ਹੈ ਤੇ ਲਾਣੇਦਾਰ ਹੈ, ਤਾਂ ਲਾਣੇਦਾਰ ਨੂੰ ਆਪਦੀਆਂ ਘਰ ਦੀਆਂ ਬੁੜੀਆਂ ਦੀ ਰੱਖਿਆ ਕਰਨ ਦਾ ਹੱਕ ਨਹੀਂਗਾ। ਉਹਨੇ ਦਰਵਾਜ਼ਾ ਬੰਦ ਕਰ ਲਿਆ, ਪੁਲਿਸ ਦੂਜੇ ਪਾਸੇ ਦੀ ਆ ਗਈ। ਲੇਡੀਜ਼ ਪੁਲਿਸ ਨਹੀਂ ਹੈ, ਮੈਂ ਫਿਰ ਦੱਸ ਦਿਆਂ, ਕਿਸੇ ਦੇ ਘਰੇ ਪੁਲਿਸ ਜਾ ਰਹੀ ਹੈ, ਹਰ ਘਰ 'ਚ ਲੇਡੀਜ਼ ਹੁੰਦੀਆਂ ਨੇ। ਕੀ ਇਹ ਲੇਡੀਜ਼ ਪੁਲਿਸ ਲੈ ਕੇ ਨਹੀਂ ਆਉਣੀ ਚਾਹੀਦਾ ਸੀ?
ਬਗੈਰ ਹੋਏ ਮੇਰੀ ਵਹੁਟੀ ਤੋਂ ਸ਼ਰੇਆਮ ਵੀਡੀਓ 'ਚ
ਉਹ ਸਾਰਾ ਕੁਝ ਵੀਡੀਓ 'ਚ ਉਹਦਾ ਐਵੀਡੈਂਸ ਹੈ। ਤੇ ਉਦੋਂ ਜਦੋਂ ਇਹਨਾਂ ਨੇ ਦਰਵਾਜ਼ਾ ਬੰਦ ਕੀਤਾ ਤਾਂ ਇਹਨਾਂ ਤੇ ਹੁਣ ਕੇਸ ਪਾਤਾ ਜੀ, ਪੁਲਿਸ ਨੂੰ ਬਾਧਾ ਕ੍ਰੀਏਟ ਕੀਤੀ। ਪਹਿਲਾਂ ਤਾਂ ਮੈਨੂੰ ਇੱਕ ਸਮਝ ਨਹੀਂ ਆਉਂਦੀ, ਇਹ ਪੁਲਿਸ ਵਾਲਿਆਂ ਨੂੰ ਪਹਿਲਾਂ ਦਿਮਾਗ ਨਹੀਂ ਕੰਮ ਕਰਦਾ, 2 ਸਾਲ ਪਹਿਲਾਂ ਕਿਉਂ ਨਹੀਂ ਪਾਇਆ ਪਰਚਾ ਵੀ? ਮੈਂ ਦੱਸਦਾ ਤੁਹਾਨੂੰ ਇਹਨਾਂ ਨੇ ਕਰਤੂਤ ਕਿਉਂ ਕੀਤੀ ਹੈ। ਕਿਉਂਕਿ ਇਹਨਾਂ ਨੇ 7 ਪੁਲਿਸ ਵਾਲਿਆਂ ਤੇ ਕਿਹੜਾ ਪਰਚਾ ਕਰਾਇਆ?
ਆਹੀ ਵੀ ਹਿਊਮਨ ਰਾਈਟਸ ਥਰੂ ਪਾਇਆ ਜੀ ਆਪਾਂ ਵੀ ਸਾਡੇ ਘਰ ਦੀਆਂ ਕੰਧਾਂ ਟੱਪੀਆਂ, ਸੱਟ ਫੇਟ ਮਾਰੀ, ਨੰਗੇ ਸਿਰ ਘੁਮਾਇਆ,
ਹਿਊਮਨ ਰਾਈਟਸ ਦੇ ਥਰੂ ਉਹਨਾਂ ਤੇ ਰਿਟ ਪਾਈ ਹੈ, ਕੰਧਾਂ ਟੱਪੀਆਂ ਰਿਟ ਪਾਈ ਹੈ, ਨੰਗੇ ਸਿਰ ਘੁਮਾਇਆ ਸਰਦਾਰ ਬੰਦੇ ਨੂੰ, ਝੂਠੇ ਪਰਚੇ ਪਾਏ ਤੇ ਕੰਧਾਂ ਟੱਪ ਕੇ ਅੰਦਰ ਆਏ ਲੇਡੀਜ਼ ਪੁਲਿਸ ਨਾਲ ਦੀ।
ਝੂਠੇ ਪਰਚੇ ਪਾਏ।
ਜਦੋਂ ਇਹਨਾਂ ਨੇ ਪਾਇਆ ਹਿਊਮਨ ਰਾਈਟਸ, ਬਦਲੇ ਚ ਇਹਨਾਂ ਤੇ ਬਜ਼ੁਰਗਾਂ ਦੇ ਉੱਤੇ ਕੇਸ ਪਾਤਾ। ਤੁਹਾਨੂੰ ਸ਼ਰਮ ਸ਼ੁਰੂ ਨਹੀਂ ਆਉਂਦੀ ਯਾਰ?
ਉਦੋਂ ਦਾ OSD Bhagwant Mann ਦਾ ਕਹਿ ਕੇ ਗਿਆ, ਉਹਦੀ ਵੀ ਵੀਡੀਓ ਆ, ਤਿੰਨੇ MLA ਵੀ ਅਸੀਂ ਪਰਚੇ ਖਾਰਜ ਕਰਾਂਗੇ, ਵੀ ਪਰਚੇ ਖਾਰਜ ਕਰਾਂਗੇ।
ਲੈ ਵੀ ਜੀ ਕੋਈ ਗੱਲ ਨਹੀਂ ਕਰਾਂਗੇ, ਬੋਲਦੇ ਬੋਲਦੇ ਜ਼ੋਰ ਦੀ ਬੋਲਦੇ।
ਉਦੋਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਦਾ OSD Bhagwant Mann ਦਾ ਉਸ ਵੇਲੇ ਦਾ, ਮੈਂ ਤਾਂ ਜੇਲ੍ਹ 'ਚ ਸੀ, ਤਿੰਨੇ ਮਾਨਸਾ ਦੇ MLA ਵਿਧਾਇਕ ਤੇ SSP Nanak, ਸ਼ਰੇਆਮ ਵੀਡੀਓਆਂ ਬਣੀਆਂ ਹੋਈਆਂ ਵੀ ਅਸੀਂ ਪਰਚੇ ਕੈਂਸਲ ਕਰਾਂਗੇ ਝੋਟੇ ਦੇ। ਮੇਰੇ ਤਾਂ ਕੀ ਕੈਂਸਲ ਕਰਨੇ ਸੀ, ਮੇਰੇ ਤੇ 4 ਹੋਰ ਪਾ ਰੱਖੇ ਨੇ, 6 ਹੋ ਗਏ ਟੋਟਲ। ਇੱਕ ਪਹਿਲਾਂ 307 ਵਾਲਾ ਤੁਹਾਨੂੰ ਪਤਾ ਝੂਠਾ ਪਾਇਆ ਸੀ, ਉਹ ਕੈਂਸਲੇਸ਼ਨ। ਹੁਣ ਮੇਰੇ ਬਿਰਧ ਬਾਪੂ 70 ਸਾਲ ਤੇ ਪਾਤਾ, ਫਿਰ ਫਾਹੀ ਲਾ ਦੋ ਇਹਦੇ ਨਾਲ।
ਔਰ ਇੱਕ ਹੋਰ ਵੇਖੋ ਵਿਡੰਬਨਾ, ਐਸੇ ਸ਼ਹਿਰ ਦਾ ਇੱਕ ਬੰਦਾ ਹੈ MLA, ਉਹਦੇ ਤੇ ਇਸੇ ਭਗਵੰਤ ਸਿੰਘ ਮਾਨ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀ ਸਾਨੂੰ ਸਬੂਤ ਮਿਲ ਗਏ ਆ, ਅਸੀਂ ਇਹਨੂੰ ਫੜ ਲਿਆ।
ਸਿੱਧਾ ਲੈ ਵੀ ਚੋਰੀ ਕਰਦੇ ਆ, ਕਰਪਸ਼ਨ ਲੈਂਦੇ ਆ, ਫੜ ਲਿਆ। ਉਹ ਜਿਹੜੇ ਵਾਅਦੇ ਸੀ 3 ਸਾਲ ਪਹਿਲਾਂ ਬੋਲੇ ਤੇ ਹੁਣ ਤੁਸੀਂ ਉਹਨੂੰ ਫਰੀ ਕਰਤਾ। ਕਿਹੜੀ ਗੱਲ 'ਚ ਵੀ ਫਿਰ ਉਦੋਂ ਮੁੱਖ ਮੰਤਰੀ ਗਲਤ ਕਹਿ ਰਹੇ ਸੀ, ਗੁੰਮਰਾਹ ਕਰ ਰਹੇ ਸੀ ਪੰਜਾਬ ਨੂੰ। ਔਰ ਇੱਕ ਗੱਲ ਮੈਂ ਹੋਰ ਦੱਸ ਦਿਆਂ ਤੁਹਾਨੂੰ, ਇਹ ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਹੈ। ਕੱਲ ਐਸੇ ਸ਼ਹਿਰ ਮਾਨਸਾ 'ਚ 3 ਮੁੰਡੇ ਗੁਜ਼ਰੇ ਨੇ ਨਸ਼ੇ ਕਰਕੇ,
ਤਿੰਨ ਮੁੰਡੇ ਪਿਛਲੇ ਮਹੀਨੇ 31 ਤੋਂ ਬਾਅਦ 14 ਦੀ ਗਿਣਤੀ ਹੈ।
14 ਦੀ। ਆ ਸੁਣ ਲਓ ਗੱਲ,
ਤੁਹਾਨੂੰ ਮੈਂ ਲੈ ਕੇ ਜਾਊਂ, ਜਟਾਣੇ ਪਿੰਡ ਵਾਲੇ ਇਕੱਠ ਰੱਖਣਗੇ ਉੱਥੇ। ਇੱਕ ਪਿੰਡ 'ਚ ਜਟਾਣਾ ਛੋਟਾ ਜਿਹਾ ਪਿੰਡ ਹੈ, 4 ਮੁੰਡੇ ਗੁਜ਼ਰ ਗਏ।
ਆ ਤੁਹਾਡਾ ਯੁੱਧ ਹੈ। ਇਕੱਲਾ ਝੋਟਾ ਇੱਥੇ ਖੜਾ ਦੱਸ ਰਿਹਾ 14 ਮੁੰਡੇ ਗੁਜ਼ਰ ਗਏ ਨੇ।
ਜਲਾਲਾਬਾਦ 7 ਮੁੰਡੇ ਗੁਜ਼ਰ ਗਏ ਕੱਲ ਵੀਡੀਓ ਪੈ ਰੱਖੀ ਹੈ।
ਨਸ਼ੇ ਦੀ ਓਵਰਡੋਜ਼ ਨਾਲ।
ਤੇ ਕਹਿ ਦਿੰਦੇ ਨੇ ਇਹ ਵੀ ਫਾਹਾ ਲੈ ਗਿਆ ਜਾਂ ਸਾਇਲੈਂਟ ਅਟੈਕ। 24 ਸਾਲ ਦੇ ਬੱਚਿਆਂ ਨੂੰ ਕਦੇ ਸਾਇਲੈਂਟ ਅਟੈਕ ਹੋਇਆ ਜੀ ਅੱਜ ਤੱਕ? ਬਾਪੂ ਹੋਇਆ ਕਦੇ 24 ਸਾਲ ਦੇ ਬੱਚਿਆਂ ਨੂੰ?
ਸੁਣ ਲਓ ਗੱਲ,
ਤੁਹਾਡੇ ਵੇਲੇ ਕਦੇ ਨੌਜਵਾਨ ਬੱਚਾ ਮਰਦਾ ਸੀ? ਕੋਈ ਐਕਸੀਡੈਂਟ ਹੋ ਗਿਆ ਤਾਂ ਮਰ ਜਾਂਦਾ। ਆਪ ਦੀ ਨਾਕਾਮੀ ਨੂੰ ਛੁਪਾਉਣ ਲਈ ਇਹੋ ਜਿਹਾ ਕੁਝ ਕਰਦੇ ਆ, ਹਨਾ? ਤਾਂ ਧੰਨਵਾਦ ਆ ਜੀ ਜੋ ਸਾਡੇ ਲਈ ਆਏ ਨੇ।
ਇਹਨੂੰ ਸੋਚਣਾ। ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਕਹੂੰਗਾ ਕਿ ਉਹ ਮੁੰਡੇ ਨੇ ਜਿਹੜੇ ਨਿਰਸਵਾਰਥ ਕੰਮ ਕਰ ਰਹੇ ਨੇ, ਫਿਰ ਪਤਾ ਕੀ ਕਹਿਣਗੇ ਜੀ ਇਹ ਰਫ। ਮੇਰੀ ਗੱਲ ਸੁਣੋ, ਜਿਨ੍ਹਾਂ ਨੂੰ ਤੁਸੀਂ ਟ੍ਰੇਨਿੰਗ ਦਿੰਦੇ ਹੋ ਪੁਲਿਸ ਦੀ, ਜਿਨ੍ਹਾਂ ਨੂੰ ਸਿਖਾਉਣੇ ਹੋ ਕਿ ਬਿਹੇਵ ਕਿਵੇਂ ਕਰਨਾ ਹੈ ਜਦੋਂ ਤੁਸੀਂ ਪਬਲਿਕ ਡੀਲਿੰਗ ਕਰਨੀ ਹੈ, ਉਹ ਤੁਹਾਡੇ ਪੁਲਿਸ ਵਾਲੇ ਤਾਂ ਕੰਧਾਂ ਟੱਪ ਕੇ ਆਉਂਦੇ ਆ। ਇਹ ਸਾਰੇ ਬੇਬੇ ਹਰੀ ਘਰ ਸੀਗੇ ਉਦੋਂ, ਤੁਹਾਨੂੰ ਤਾਂ ਇਹ ਤਰੀਕਾ ਨਹੀਂ ਆਇਆ ਤੇ ਇਹਨਾਂ ਨੂੰ ਤੁਸੀਂ ਆਣੇ ਕਿ ਇਹ ਜੀ ਗਲਤ ਬੋਲਦਾ ਜਾ ਕੇ। ਤੇ ਹੋਰ ਕੀ ਬੋਲੇ ਨਸ਼ੇੜੀਆਂ ਨੂੰ, ਜਿਹੜੇ ਬੰਦੇ ਨਸ਼ਾ ਵੇਚਦੇ ਨੇ, ਨਸ਼ੇੜੀ ਤਾਂ ਫੇਰ ਵੀ ਸਹੀ ਨੇ, ਉਹਨਾਂ ਲਈ ਇਹ ਕੀ ਬੋਲੇ ਵਿਚਾਰਾ ਜਾ ਕੇ।
ਬਲੈਕੀਆਂ ਨੂੰ ਜੀ, ਉਹ ਤਾਂ ਆਪਣੇ ਬੱਚਿਆਂ ਨੂੰ ਤਾਂ ਬਚਾਉਣੇ ਆਪਾਂ।
ਔਰ ਇੱਕ ਲੇਮੈਨ ਹੈ, ਲੇਮੈਨ ਉਵੇਂ ਹੀ ਗੱਲ ਕਰੂ ਜਿਵੇਂ ਉਹ ਜਾਣਦਾ ਇੱਕ ਸੱਚਾ ਬੰਦਾ ਹੈ।
40-50 ਬੱਚੇ ਛਡਾ ਰੱਖੇ ਜੀ ਨਸ਼ਾ ਜਿਹੜੇ ਉਹਨਾਂ ਦੇ ਆਪਣੇ ਜਿੰਮ ਲਾਉਂਦੇ ਨੇ, 35-35 ਹਜ਼ਾਰ ਕਮਾ ਰਹੇ ਨੇ। ਇਹ ਕਹਿੰਦੇ ਸੀ ਨੌਕਰੀਆਂ ਦੇਵਾਂਗੇ। ਆਪਾਂ 50 ਬੰਦੇ ਮਾਨਸਾ ਇਹਨਾਂ ਦੇ ਮੂਹਰੇ ਖੜੇ ਕਰ ਸਕਦੇ ਹਾਂ ਨਾ ਨਸ਼ਾ ਛੱਡੇ ਚੰਗੇ ਸ਼ਕੀਨ
ਆ ਸੁਣੋ ਗੱਲ, ਇਹ ਛਡਾ ਰਹੇ ਹੈ ਔਰ ਤੁਸੀਂ ਇਹਨੂੰ ਸਿਲਾ ਕੀ ਦੇ ਰਹੇ ਹੋ ਕਿ ਆ ਉਹਨਾਂ ਦੇ ਬਜ਼ੁਰਗ ਗਏ ਇੱਧਰ, ਉਹ ਖੜੇ ਸਾਹਮਣੇ, ਇਹਨਾਂ ਨੇ ਤੁਸੀਂ ਪਰਚਾ ਕਰਤਾ, ਉਹ ਵੀ 2 ਸਾਲ ਬਾਅਦ ਵਾਲਾ, ਜਦੋਂ ਆਪਦੇ ਲਾਣੇ ਦੀ ਰੱਖਿਆ ਕਰ ਰਹੇ ਆ, ਲਾਣੇਦਾਰ ਹੈ।
ਉਹ ਵਕੀਲ ਸਾਰੇ ਬੁਲਾ ਲਏ।
ਯਾਰ ਆਹ ਕਰ ਰਹੇ ਹੋ ਤੁਸੀਂ, ਮਾੜਾ ਜਿਹਾ ਤਾਂ ਸੋਚ ਲਓ।
ਮੈਂ ਤੁਹਾਡੀ ਜਾਣਕਾਰੀ ਹੋ ਦੱਸਣਾ ਮਾਨ ਸਾਹਿਬ, ਅੱਜ ਨਾ ਇਹਨਾਂ ਨੇ 4 ਕਟੈਲਾਂ ਲਾਈਆਂ ਪਾਰਕ 'ਚ, ਬਣਾਇਆ ਤਾਂ ਆਪਣੀ ਕੌਰ ਰਿਆਤ ਨੇ।
ਵਿਖਾ ਦੇ ਸ਼ੇਰਾ ਉਧਰ ਨੂੰ ਵਿਖਾ ਦੀ, ਇਹਨੂੰ ਵੀ ਵਿਖਾ ਦੇ, ਇਹਦੇ ਨਾਲ ਵੀ ਵਿਖਾ ਦੇ।
ਉਧਰ ਮੈਂ ਤੁਹਾਨੂੰ ਦਿਖਾ ਕੇ ਲਿਆਉਂਗਾ ਜੀ। ਹੈਂ, 4 ਕਟੈਲਾਂ ਲਾਈਆਂ ਨੇ ਇਹਨਾਂ ਨੇ, 4 ਕਟੈਲਾਂ ਨੇ ਤੇ ਇਹਨਾਂ ਨੇ ਬੋਰਡ ਲਾਇਆ ਵੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਸਰਕਾਰ 'ਚ ਇਹ ਟਾਈਲਾਂ ਦਾ ਉਦਘਾਟਨ ਮਾਨਯੋਗ ਵਿਜੇ ਸਿੰਗਲਾ ਕਰਨਗੇ, ਜਿਹੜੇ ਇਹਨਾਂ ਨੇ ਕਰਪਸ਼ਨ 'ਚ ਫੜੇ ਸੀ, ਖੁਦ ਫੜੇ ਸੀ।
ਓਕੇ, ਆ
ਤੇ ਆਪਾਂ ਵੀ ਇਹਨਾਂ ਨੂੰ ਬੇਨਤੀ ਕਰਦੇ ਆਂ, ਪਹਿਲ ਇਹਨਾਂ ਨੂੰ ਹੈ ਵੀ ਆਹ ਮੈਂ ਵੀ ਬੋਰਡ ਲਵਾਉਂ ਪੱਕਾ ਕਰਕੇ, ਮਾਨਸਾ ਲੋਕ ਕਹਿਣਗੇ ਵੀ ਮਾਨਯੋਗ ਆਹ ਬਣਾ ਲੈ ਵੀ ਮਾਨਯੋਗ ਭਗਵੰਤ ਮਾਨ ਦੀ ਯੋਗ ਅਗਵਾਈ ਹੇਠ ਨਸ਼ੇ ਵਿਰੁੱਧ ਲੜ ਰਹੇ ਸੱਚ ਬੋਲਣ ਦੇ ਇਵਜ਼ ਵਿੱਚ ਇਸ ਘਰ ਦੇ ਵਸਿੰਦਿਆਂ ਤੇ ਸਭ ਤੋਂ ਵੱਧ ਝੂਠੇ ਪਰਚੇ ਪਾਏ ਗਏ ਨੇ ਵਿਦ ਪ੍ਰੂਫ।
ਆ ਦੇ ਕਾਂਡ
6 ਮੇਰੇ ਤੇ, ਇੱਕ ਮੇਰੇ ਬਾਪੂ ਤੇ, ਮੇਰੇ ਬੱਚੇ ਰਹਿ ਗਏ, ਇਹਨਾਂ ਨੂੰ ਮਾਰ ਦਿਓ, ਸਾਨੂੰ ਗੋਲੀ ਮਾਰ ਦਿਓ, ਅਸੀਂ ਪੰਜਾਬ 'ਚ ਹੀ ਰਹਿਣੇ ਆ, ਸੱਚ ਬੋਲਦੇ ਆ। ਕੋਈ ਸਾਡੇ 'ਚ ਕੋਈ ਕਮੀ ਹੋਵੇ ਦੱਸੋ। ਵੱਡੇ ਬਲੈਕਿਆਂ ਦਾ ਪਰਚਾ ਤੁਸੀਂ ਉਹਨਾਂ ਤੋਂ ਪੈਸੇ ਲੈਂਦੇ ਹੋ। ਧੰਨਵਾਦ ਸਾਹਿਬ ਪੂਰਾ ਪਰਿਵਾਰ। ਉਦਘਾਟਨ ਕਰੋ ਜੀ, ਤੁਹਾਡੇ ਚੋਰ ਐਮਐਲਏ ਨੂੰ ਭੇਜ ਦਿਓ। ਜੇ ਤੁਸੀਂ ਆ ਸਕਦੇ ਤੁਸੀਂ ਕਰੋ, ਨਹੀਂ ਫਿਰ ਸਾਡੇ ਆਪ ਦੇ ਲੀਡਰ ਆਉਣ ਵਾਲੇ ਹੈਗੇ ਨੇ, ਅਸੀਂ ਸੱਦਾਂਗੇ ਸਾਰਿਆਂ ਨੂੰ।
ਥੋੜਾ ਜਿਹਾ ਸੋਚ ਲਿਓ ਜੀ, ਥੋੜਾ ਜਿਹਾ।
ਇਹ ਕੋਈ ਕਿਸੇ ਦਾ ਜੀ ਨਹੀਂ ਕਰਦਾ ਉਹਦੇ ਬਾਹਰ ਚ ਲਿਖਣ ਨੂੰ, ਦੁਖੀ ਹੋ ਕੇ ਲਿਖਿਆ।
ਮੈਂ ਤੁਹਾਨੂੰ ਨਾ ਇੱਕ ਗੱਲ ਦੱਸ ਦਿਆਂ ਭਗਵੰਤ ਜੀ, ਆ ਲਾਸਟ ਗੱਲ ਦੱਸਦਾ।
ਇਹ ਦਿੱਲੀ ਵਾਲਿਆਂ ਨੇ ਨਜ਼ਰ ਨਹੀਂ ਆਉਣਾ ਕਿਤੇ। ਇਹ ਸਵਾਲ ਥੋਥੋਂ ਪੁੱਛੇ ਜਾਣਗੇ ਤਾਂ ਜ਼ਿੰਦਗੀ ਜਿਹੜੀ ਬਾਕੀ ਆ ਅੱਗੇ। ਜੇ ਉਹਦੇ ਜਵਾਬ ਥੋੜੇ ਜਿਹੇ ਵੀ ਆਪਦੇ ਕਰਮਾਂ ਨਾਲ ਦੇਣੇ ਚਾਹੁੰਦੇ ਹੋ ਨਾ, ਹਜੇ ਵੀ ਮੌਕਾ ਹੈ, ਇਹਦਾ ਕੁਝ ਕਰ ਲੋ, ਨਹੀਂ ਤਾਂ ਵਕਤ ਨਿਕਲ ਗਿਆ ਤੇ ਫਿਰ ਪੂਰਾ ਜ਼ਿੰਦਗੀ ਅੱਖਾਂ 'ਚ ਘਸੁੰਨ ਦੇ ਕੇ ਰਹੋਗੇ ਕਿ ਮੌਕਾ ਮਿਲਿਆ ਸੀ, ਕੀਤਾ ਨਹੀਂ ਕੁਝ। ਬਲਕਿ ਇਹੋ ਜਿਹੇ ਮੁੰਡਿਆਂ ਨੂੰ ਜਿਹੜੇ ਸੱਚੀ ਮੁੱਚੀ ਕੁਝ ਕਰ ਰਹੇ ਆ ਔਰ ਇਹਨਾਂ ਦੇ ਬਜ਼ੁਰਗਾਂ ਨੂੰ।